ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਕਾਲੇ ਚਨਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚਨਿਆਂ ਦੀ ਸਬਜ਼ੀ ਵਿੱਚ ਮੈਂ ਬਹੁਤ ਹੀ ਘੱਟ ਮਸਾਲੇ ਯੂਜ਼ ਕਰਾਂਗੀ। ਇੱਧਰ ਚਨਿਆਂ ਨੂੰ ਮੈਂ ਰਾਤ ਭਰ ਲਈ ਭਿਉਂ ਕੇ ਰੱਖ ਦਿੱਤਾ ਸੀ। 4-5 ਵਾਰ ਸਾਫ਼ ਪਾਣੀ ਨਾਲ ਧੋ ਕੇ ਚਨੇ ਚੰਗੀ ਤਰ੍ਹਾਂ ਆਪਣੇ ਫੁੱਲ ਕੇ ਤਿਆਰ ਹਨ। ਮੈਂ ਇੱਕ ਕਟੋਰੀ ਚਨਿਆਂ ਦੀ ਲਈ ਸੀ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਚਨੇ ਲੈ ਲੈਣੇ ਹਨ। ਹੁਣ ਮੈਂ ਸਾਰੇ ਚਨਿਆਂ ਨੂੰ ਪਾਣੀ ਸਮੇਤ ਕੁੱਕਰ ਵਿੱਚ ਪਾ ਦੇਵਾਂਗੀ। ਤੁਸੀਂ ਇਸ ਦਾ ਪਾਣੀ ਬਦਲ ਵੀ ਸਕਦੇ ਹੋ, ਪਰ ਮੈਂ ਇਹੀ ਪਾਣੀ ਨਾਲ ਸਾਰੇ ਨਾਲ ਇਸ ਵਿੱਚ ਪਾ ਦੇਵਾਂਗੀ। ਸਾਰੇ ਚਨੇ ਮੈਂ ਕੁੱਕਰ ਵਿੱਚ ਪਾ ਦਿੱਤੇ। ਹੁਣ ਮੈਂ ਕੁੱਕਰ ਨੂੰ ਗੈਸ ਉੱਤੇ ਰੱਖ ਦਿੱਤਾ। ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ ਤਾਂ ਜੋ ਨਮਕ ਆਪਣੇ ਚਨਿਆਂ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਹੁਣ ਇਸ ਵਿੱਚ ਇੱਕ ਗਲਾਸ ਮੈਂ ਪਾਣੀ ਦਾ ਹੋਰ ਪਾ ਦੇਵਾਂਗੀ ਤਾਂ ਜੋ ਚਨੇ ਆਪਣੇ ਚੰਗੀ ਤਰ੍ਹਾਂ ਬੋਇਲ ਹੋ ਜਾਣ। ਹੁਣ ਮੈਂ ਚੰਗੀ ਤਰ੍ਹਾਂ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ 4 ਤੋਂ 5 ਵਿਸਲਾਂ ਹਾਈ ਫਲੇਮ 'ਤੇ ਲਵਾ ਲਵਾਂਗੀ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਚਨਿਆਂ ਨੂੰ ਵਿਸਲਾਂ ਲਵਾ ਸਕਦੇ ਹੋ। ਹੁਣ ਮੈਂ ਚਨਿਆਂ ਨੂੰ 4-5 ਵਿਸਲਾਂ ਲਵਾ ਲਈਆਂ ਸੀ। ਕੁੱਕਰ ਦਾ ਸਾਰਾ ਪ੍ਰੈਸ਼ਰ ਮੈਂ ਕੱਢ ਦਿੱਤਾ। ਹੁਣ ਢੱਕਣ ਖੋਲ੍ਹ ਕੇ ਚਨਿਆਂ ਨੂੰ ਚੈੱਕ ਕਰ ਲਵਾਂਗੇ ਕਿ ਚਨੇ ਆਪਣੇ ਚੰਗੀ ਤਰ੍ਹਾਂ ਪੱਕ ਗਏ ਕਿ ਨਹੀਂ। ਚਨੇ ਆਪਣੇ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ, ਅੰਦਰ ਤੱਕ ਇਹ ਸੌਫਟ ਹੋ ਗਏ ਹਨ। ਚਨੇ ਆਪਣੇ ਪੱਕਣੇ ਬਹੁਤ ਜ਼ਰੂਰੀ ਹਨ। ਜੇਕਰ ਚਨੇ ਵਧੀਆ ਪੱਕੇ ਹੋਣਗੇ ਤਾਂ ਸਬਜ਼ੀ ਬਹੁਤ ਟੇਸਟੀ ਬਣੂਗੀ। ਇੱਧਰ ਤੜਕੇ ਲਈ ਮੈਂ 10-12 ਲਸਣ ਦੀਆਂ ਕਲੀਆਂ ਲੈ ਲਈਆਂ, 4-5 ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, 3-4 ਪਿਆਜ਼ਾਂ ਨੂੰ ਮੈਂ ਮੋਟੇ ਪੀਸਾਂ ਵਿੱਚ ਕੱਟ ਲਿਆ, 2 ਲਾਲ ਟਮਾਟਰ ਮੈਂ ਲੈ ਲਏ। ਤੁਸੀਂ ਪਿਆਜ਼ਾਂ ਨੂੰ ਬਰੀਕ ਬਰੀਕ ਵੀ ਕੱਟ ਸਕਦੇ ਹੋ। ਇੱਧਰ ਮੈਂ ਮਿਕਸੀ ਵਾਲਾ ਜਾਰ ਲੈ ਲਿਆ। ਇਸ ਵਿੱਚ ਪਿਆਜ਼, ਅਦਰਕ, ਲਸਣ ਅਤੇ ਹਰੀ ਮਿਰਚ ਪਾ ਦੇਵਾਂਗੇ। ਇਸ ਨੂੰ ਮੈਂ ਚੰਗੀ ਤਰ੍ਹਾਂ ਬਰੀਕ ਗ੍ਰਾਈਂਡ ਕਰ ਲਵਾਂਗੀ। ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਵੀ ਸਕਦੇ ਹੋ। ਇਸ ਤਰ੍ਹਾਂ ਗ੍ਰਾਈਂਡ ਕਰਕੇ ਮਸਾਲਾ ਪਾਉਣ ਨਾਲ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਪਿਆਜ਼ਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਿਆ। ਢੱਕਣ ਖੋਲ੍ਹ ਕੇ ਚੈੱਕ ਕਰ ਲਵਾਂਗੇ। ਪੇਸਟ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਹੁਣ ਇੱਧਰ ਗੈਸ 'ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਸਰ੍ਹੋਂ ਦੇ ਤੇਲ ਵਿੱਚ ਚਨਿਆਂ ਦੀ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਮੈਂ ਇੱਕ ਕੜਛੀ ਤੇਲ ਦੀ ਪਾ ਦਿੱਤੀ। ਤੇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ ਤਾਂ ਜੋ ਸਰ੍ਹੋਂ ਦੇ ਤੇਲ ਦੀ ਸਾਰੀ ਕੜੱਤਣ ਨਿਕਲ ਜਾਵੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਨਾਲ ਹੀ ਇਸ ਦੇ 2 ਚੁਟਕੀਆਂ ਹਿੰਗ ਦੀਆਂ ਪਾਵਾਂਗੇ। ਹਿੰਗ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਇਸ ਨਾਲ ਪੇਟ ਵਿੱਚ ਗੈਸ ਨਹੀਂ ਬਣਦੀ। ਚਨਿਆਂ ਦੀ ਸਬਜ਼ੀ ਨਾਲ ਕਈ ਵਾਰ ਗੈਸ ਬਣਨ ਲੱਗ ਜਾਂਦੀ ਹੈ, ਇਹ ਗੈਸ ਨੂੰ ਖਤਮ ਕਰਦੀ ਹੈ। ਹੁਣ ਇਸ ਨੂੰ ਮੈਂ 1-2 ਮਿੰਟ ਲਈ ਭੁੰਨ ਲਿਆ ਜੀਰੇ ਅਤੇ ਹਿੰਗ ਨੂੰ। ਹੁਣ ਇਸ ਵਿੱਚ ਬਣਾਇਆ ਹੋਇਆ ਪਿਆਜ਼ਾਂ ਦਾ ਪੇਸਟ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਤੋਂ ਲੋ ਫਲੇਮ 'ਤੇ ਤੜਕੇ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਸਾਰਾ ਪਾਣੀ ਸੁੱਕ ਨਹੀਂ ਜਾਂਦਾ। ਇਸ ਨੂੰ ਮੈਂ ਚੰਗੀ ਤਰ੍ਹਾਂ ਚਲਾਉਂਦੇ ਹੋਏ ਇਸ ਦਾ ਪਾਣੀ ਨੂੰ ਸੁਕਾ ਲਵਾਂਗੇ। ਹੁਣ ਇਸ ਵਿੱਚ 1 ਚਮਚ ਨਮਕ ਦਾ ਐਡ ਕਰਾਂਗੇ। ਨਮਕ ਪਾਉਣ ਨਾਲ ਪਿਆਜ਼ ਆਪਣੇ ਜਲਦੀ ਪੱਕ ਜਾਂਦੇ ਹਨ। ਤੁਸੀਂ ਨਮਕ ਧਿਆਨ ਨਾਲ ਪਾਉਣਾ ਹੈ, ਕਿਉਂਕਿ ਮੈਂ ਛੋਲਿਆਂ ਨੂੰ ਉਬਾਲਣ ਸਮੇਂ ਵੀ 1 ਚਮਚ ਨਮਕ ਦਾ ਐਡ ਕਰ ਦਿੱਤਾ ਸੀ। ਹੁਣ ਮੈਂ ਸਬਜ਼ੀ ਦੇ ਹਿਸਾਬ ਨਾਲ ਇਸ ਵਿੱਚ 1 ਚਮਚ ਨਮਕ ਦਾ ਪਾ ਦਿੱਤਾ। ਹੁਣ ਪਿਆਜ਼ਾਂ ਦਾ ਥੋੜ੍ਹਾ ਜਿਹਾ ਕਲਰ ਲਾਈਟ ਜਿਹਾ ਬਰਾਊਨ ਹੋ ਗਿਆ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਲਾਲ ਟਮਾਟਰ ਐਡ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਟਮਾਟਰਾਂ ਦੀ ਪਿਊਰੀ ਵੀ ਬਣਾ ਸਕਦੇ ਹੋ, ਪਰ ਮੈਂ ਟਮਾਟਰਾਂ ਨੂੰ ਕੱਟ ਕੇ ਪਾਇਆ ਹੈ। ਹੁਣ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਪਿਆਜ਼ਾਂ ਨਾਲ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੇ। ਹੁਣ ਚੰਗੀ ਤਰ੍ਹਾਂ ਤੜਕੇ ਨੂੰ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ 5 ਮਿੰਟ ਲਈ ਪਕਾ ਲਵਾਂਗੇ, ਤਾਂ ਜੋ ਪਿਆਜ਼ ਅਤੇ ਟਮਾਟਰ ਆਪਣੇ ਜਲਦੀ ਪੱਕ ਜਾਣ। ਹੁਣ ਮੈਂ ਤੜਕੇ ਨੂੰ ਢੱਕ ਕੇ 5 ਮਿੰਟ ਲਈ ਪਕਾ ਲਿਆ ਸੀ। ਹੁਣ ਢੱਕਣ ਚੱਕ ਕੇ ਤੜਕੇ ਨੂੰ ਚੈੱਕ ਕਰ ਲਵਾਂਗੇ। ਹੁਣ ਇੱਧਰ ਮੈਂ ਇੱਕ ਕੌਲੀ ਲੈ ਲਈ, ਇਸ ਵਿੱਚ 1 ਚਮਚ ਹਲਦੀ ਦਾ ਪਾਵਾਂਗੇ। ਤੁਸੀਂ ਮਸਾਲੇ ਆਪਣੇ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਅਤੇ ਅੱਧਾ ਚਮਚ ਇਸ ਵਿੱਚ ਮੈਂ ਦੇਗੀ ਲਾਲ ਮਿਰਚ ਦਾ ਪਾਵਾਂਗੀ। ਤੁਸੀਂ ਮਿਰਚ ਕੋਈ ਵੀ ਲੈ ਸਕਦੇ ਹੋ। ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾ ਦਿੱਤਾ ਅਤੇ ਅੱਧਾ ਚਮਚ ਇਸ ਵਿੱਚ ਮੈਂ ਜਿੰਜਰ ਪਾਊਡਰ ਪਾਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਮੈਂ ਕਾਲੀ ਮਿਰਚ ਪਾਊਡਰ ਪਾਵਾਂਗੀ। ਤੁਸੀਂ ਕੋਈ ਵੀ ਮਸਾਲੇ ਆਪਣੇ ਲੋੜ ਅਨੁਸਾਰ ਲੈ ਸਕਦੇ ਹੋ। ਹੁਣ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚਮਚ ਨਾਲ ਚੰਗੀ ਤਰ੍ਹਾਂ ਮਸਾਲਿਆਂ ਨੂੰ ਰਲਾ ਲਵਾਂਗੇ, ਤਾਂ ਜੋ ਮਸਾਲੇ ਵਿੱਚ ਕੋਈ ਵੀ ਗੱਠ ਨਾ ਰਹੇ। ਇਸ ਤਰ੍ਹਾਂ ਮਸਾਲਾ ਘੋਲ ਕੇ ਪਾਉਣ ਨਾਲ ਤੜਕੇ ਵਿੱਚ ਕਦੇ ਵੀ ਮਸਾਲੇ ਜਲਦੇ ਨਹੀਂ ਅਤੇ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇੱਧਰ ਤੜਕੇ ਨੂੰ ਪੱਕਦੇ ਨੂੰ 5 ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਿਆ। ਹੁਣ ਢੱਕਣ ਚੱਕ ਕੇ ਤੜਕੇ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ, ਪਿਆਜ਼ਾਂ ਦਾ ਵੀ ਕਲਰ ਲਾਈਟ ਜਿਹਾ ਬਰਾਊਨ ਹੋ ਗਿਆ ਚੰਗੀ ਤਰ੍ਹਾਂ। ਹੁਣ ਇਸ ਵਿੱਚ ਘੋਲਿਆ ਹੋਇਆ ਮਸਾਲਾ ਐਡ ਕਰ ਦੇਵਾਂਗੇ। ਸਾਰਾ ਮਸਾਲਾ ਇਸ ਵਿੱਚ ਪਾ ਦੇਵਾਂਗੇ। ਜਿਹੜੀ ਕੌਲੀ ਵਿੱਚ ਮੈਂ ਮਸਾਲਾ ਘੋਲਿਆ ਸੀ, ਉਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਕੌਲੀ ਨੂੰ ਸਾਫ਼ ਕਰਕੇ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਹੋਰ ਐਡ ਕਰ ਦੇਵਾਂਗੇ, ਤਾਂ ਜੋ ਕੌਲੀ ਨਾਲ ਲੱਗਿਆ ਹੋਇਆ ਮਸਾਲਾ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਪੈ ਜਾਵੇ।
ਹੁਣ ਮੈਂ ਗੈਸ ਦੀ ਫਲੇਮ ਨੂੰ ਲੋ ਕਰ ਦਿੱਤਾ। ਲੋ ਫਲੇਮ 'ਤੇ ਚੰਗੀ ਤਰ੍ਹਾਂ ਤੜਕੇ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕਦੇ ਨਹੀਂ ਅਤੇ ਇਹ ਤੇਲ ਨਹੀਂ ਛੱਡ ਦਿੰਦੇ। ਹੁਣ ਮੈਂ ਢੱਕ ਕੇ ਤੜਕੇ ਨੂੰ ਪਕਾ ਲਵਾਂਗੀ ਲੋ ਤੋਂ ਮੀਡੀਅਮ ਫਲੇਮ 'ਤੇ। ਹੁਣ ਤੜਕੇ ਨੂੰ ਪੱਕਦੇ ਹੋਏ ਨੂੰ 5 ਤੋਂ 6 ਮਿੰਟ ਹੋ ਗਏ ਸੀ। ਇਸ ਨੂੰ ਮੈਂ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਿਆ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਤੜਕੇ ਨੇ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ। ਤੜਕੇ ਦਾ ਕਲਰ ਬਹੁਤ ਹੀ ਵਧੀਆ ਆਇਆ। ਤੜਕਾ ਆਪਣਾ ਭੁੱਜ ਕੇ ਤਿਆਰ ਹੈ। ਤੜਕੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਹੁਣ ਇਸ ਵਿੱਚ ਚਨੇ ਐਡ ਕਰ ਦੇਵਾਂਗੇ। ਚਨਿਆਂ ਦਾ ਮੈਂ ਪਾਣੀ ਅਲੱਗ ਕੱਢ ਦਿੱਤਾ ਸੀ। ਤੁਸੀਂ ਚਾਹੋ ਤਾਂ ਉਸ ਪਾਣੀ ਨੂੰ ਸਬਜ਼ੀ ਵਿੱਚ ਵਰਤ ਸਕਦੇ ਹੋ, ਪਰ ਮੈਂ ਜਿਹੜਾ ਪਾਣੀ ਕੱਢਿਆ ਸੀ ਚਨਿਆਂ ਦਾ, ਉਸ ਨਾਲ ਸੂਪ ਬਣਾ ਕੇ ਤਿਆਰ ਕਰਾਂਗੀ ਬਾਅਦ ਵਿੱਚ। ਹੁਣ ਮੈਂ ਸਾਰੇ ਚਨੇ ਇਸ ਵਿੱਚ ਪਾ ਦਿੱਤੇ। ਹੁਣ ਇਸ ਵਿੱਚ ਲੋੜ ਅਨੁਸਾਰ ਪਾਣੀ ਐਡ ਕਰ ਦੇਵਾਂਗੇ। ਜਿੰਨੀ ਤੁਸੀਂ ਸਬਜ਼ੀ ਦੀ ਥਿਕਨੈਸ ਗਾੜ੍ਹੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਸਬਜ਼ੀ ਵਿੱਚ ਪਾਣੀ ਐਡ ਕਰ ਸਕਦੇ ਹੋ। ਮੈਂ ਇਸ ਵਿੱਚ ਤਕਰੀਬਨ 1 ਲੀਟਰ ਪਾਣੀ ਪਾਇਆ ਹੈ। ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਕੜਛੀ ਨਾਲ ਹਿਲਾ ਦੇਵਾਂਗੇ ਤਾਂ ਜੋ ਮਸਾਲੇ ਚੰਗੀ ਤਰ੍ਹਾਂ ਪਾਣੀ ਵਿੱਚ ਰਚ ਜਾਣ। ਹੁਣ ਮੈਂ ਇਸ ਨੂੰ ਢੱਕ ਕੇ ਮੀਡੀਅਮ ਤੋਂ ਲੋ ਫਲੇਮ 'ਤੇ 15 ਤੋਂ 20 ਮਿੰਟ ਲਈ ਪਕਾ ਲਵਾਂਗੀ, ਜਦ ਤੱਕ ਕਿ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕਦੀ ਨਹੀਂ। ਹੁਣ ਸਬਜ਼ੀ ਨੂੰ ਪੱਕਦੀ ਨੂੰ 15 ਤੋਂ 20 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਹੁਣ ਮੈਂ ਗੈਸ ਦੀ ਫਲੇਮ ਨੂੰ ਲੋ ਕਰ ਦਿੱਤਾ। ਹੁਣ ਢੱਕਣ ਚੱਕ ਕੇ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਆਪਣੀ ਬਹੁਤ ਹੀ ਵਧੀਆ ਪੱਕ ਰਹੀ ਹੈ। ਚੰਗੀ ਤਰ੍ਹਾਂ ਇਸ ਦੀ ਤਰੀ ਵੀ ਗਾੜ੍ਹੀ ਹੋ ਗਈ। ਤੁਸੀਂ ਤਰੀ ਇਸ ਦੀ ਗਾੜ੍ਹੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਧਨੀਆ ਪਾ ਕੇ ਸਬਜ਼ੀ ਨੂੰ ਮੈਂ 1-2 ਮਿੰਟ ਲਈ ਹੋਰ ਪਕਾਵਾਂਗੀ ਤਾਂ ਜੋ ਧਨੀਏ ਦਾ ਟੇਸਟ ਸਾਰੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਚਨਿਆਂ ਦੀ ਸਬਜ਼ੀ ਨੂੰ ਮੈਂ ਇੱਕ ਡੋਂਗੇ ਵਿੱਚ ਸਰਵ ਕਰ ਲਿਆ। ਜੇਕਰ ਤੁਹਾਨੂੰ ਮੇਰੀ ਚਨਿਆਂ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।